ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਦਾ ਸਾਡਾ ਹੈਗਾ ਬਲੌਗ। ਅਸੀਂ ਚੱਲੇ ਸੀਗੇ ਮਾਰਕੀਟ। ਮਾਰਕੀਟ ਜਾਣ ਦੀ ਵਜ੍ਹਾ ਇਹ ਸੀਗੀ ਕਿ ਮੈਂ ਕੱਪੜੇ ਸਿਲਾਈ ਕਰਦੇ ਸੀਗੇ, ਮੈਂ ਕਰਦੀ ਹਾਂ ਹੁਣ ਵੀ, ਅਤੇ ਉਹਦੇ ਵਾਸਤੇ ਸਮਾਨ ਪਿੰਡ ਵਿੱਚੋਂ ਬਿਲਕੁਲ ਨਹੀਂ ਮਿਲਦਾ ਹੈਗਾ ਅਤੇ ਸਾਰਾ ਸਮਾਨ ਖਤਮ ਹੋ ਚੁੱਕਿਆ ਸੀਗਾ। ਚਲੋ ਅਸੀਂ ਸੋਚਿਆ, ਸੁਬਾਹ ਦਾ ਮੀਂਹ ਪੈ ਰਿਹਾ ਸੀ, ਹੁਣ ਥੋੜ੍ਹਾ ਮੀਂਹ ਘਟਿਆ ਸੀ, ਅਸੀਂ 5:30 ਵਜੇ ਅਸੀਂ ਕਿਹਾ ਚਲੋ ਮਾਰਕੀਟ ਜਾ ਹੀ ਆਉਂਦੇ ਹਾਂ, ਸਮਾਨ ਲੈ ਹੀ ਆਉਂਦੇ ਹਾਂ, ਤਾਂਹੀਓ ਕੱਪੜੇ ਬਣਨਗੇ। ਹਾਂਜੀ, ਇਹ ਆ ਸਾਡੇ ਨਹਿਰ, ਪਾਣੀ ਬਹੁਤ ਜ਼ਿਆਦਾ ਉੱਪਰ ਆਇਆ ਹੋਇਆ ਸੀਗਾ ਮੀਂਹਾਂ ਕਰਕੇ। ਅਤੇ ਅਸੀਂ ਉਸ ਤੋਂ ਬਾਅਦ ਮਾਰਕੀਟ ਚੱਲੇ ਸੀਗੇ, ਹੈ ਨਾ। ਅਸੀਂ ਪਹੁੰਚ ਗਏ ਸੀਗੇ, ਬਸ ਪਹੁੰਚਣ ਵਾਲੇ ਸੀਗੇ ਮਤਲਬ ਕਿ। ਅਤੇ ਉਸ ਤੋਂ ਬਾਅਦ ਅਸੀਂ ਮਾਰਕੀਟ ਜਾ ਕੇ ਥੋੜ੍ਹਾ ਜਿਹਾ ਸਮਾਨ ਲਿਆ। ਮੇਨ ਸਮਾਨ ਤਾਂ ਅਸੀਂ ਸਟੀਚਿੰਗ ਦਾ ਹੀ ਲੈਣਾ ਸੀਗਾ, ਕੱਪੜਿਆਂ ਕਰਕੇ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜਦੋਂ ਪਿੰਡ ਵਿੱਚੋਂ ਕੁਛ ਮਿਲਦਾ ਨਹੀਂ ਹੈਗਾ, ਹੈ ਨਾ। ਫਿਰ ਅਸੀਂ ਨੇ ਰੀਲਾਂ ਵਗੈਰਾ ਸਾਰਾ ਕੁਛ ਲਿਆ ਏ, ਬੁਕਰਮ, ਰੀਲਾਂ, ਗਲਿਆਂ ਦੇ ਪੈਕਟ, ਅੱਗੇ ਮੈਂ ਲੈਸਾਂ ਵਗੈਰਾ ਵੀ ਲੈਣੀਆਂ ਸੀਗੀਆਂ ਥੋੜ੍ਹੀਆਂ ਜਿਹੀਆਂ, ਪਾਈਪਿੰਗਾਂ, ਸਾਰਾ ਸਮਾਨ ਲੈ ਲਿਆ ਸੀਗਾ। ਸਮਾਨ ਲੈਣ ਤੋਂ ਬਾਅਦ ਅਸੀਂ ਬਿੱਲ ਵਗੈਰਾ ਪੇ ਕਰਕੇ ਉਸ ਤੋਂ ਬਾਅਦ ਮੈਂ ਆ ਗਈ ਸੀ ਮਨਿਆਰੀ ਦੀ ਸ਼ੋਪ 'ਤੇ। ਮੈਂ ਲੈਣੀ ਸੀ ਇੱਕ ਲਿਪਸਟਿਕ। ਲਿਪਸਟਿਕ ਲੈਣ ਤੋਂ ਬਾਅਦ ਅਸੀਂ ਖਾਧੇ ਗੋਲ ਗੱਪੇ ਅਤੇ ਅਸੀਂ ਘਰ ਆ ਗਏ ਸੀ। ਸਾਰੀ ਸ਼ੋਪਿੰਗ ਸਾਡੀ ਇਹ ਸੀਗੀ ਜੀ। ਸਾਰਾ ਮੈਂ ਆਪਣਾ ਸਮਾਨ ਲਿਆ ਸੀਗਾ ਜੋ ਮੈਨੂੰ ਚਾਹੀਦਾ ਸੀ, ਪਾਈਪਿੰਗਾਂ ਵਗੈਰਾ। ਹਾਂਜੀ, ਇਹ ਸਾਰੀਆਂ ਪਾਈਪਿੰਗਾਂ ਸੀਗੀਆਂ ਅਤੇ ਰੀਲਾਂ ਸੀਗੀਆਂ ਜੋ ਨਹੀਂ ਸੀ ਮਿਲਦੀਆਂ ਪਿੰਡ ਵਿੱਚੋਂ, ਅਤੇ ਸੂਈਆਂ ਦਾ ਪੱਤਾ ਚਾਹੀਦਾ ਸੀਗਾ ਘਰੇ, ਹੈ ਨਾ, ਠੀਕ ਰਹਿੰਦਾ ਹੈ, ਘਰੇ ਪਿਆ ਰਹਿੰਦਾ ਹੈ ਜਦੋਂ ਲੋੜ ਹੁੰਦੀ ਆ। ਇਹ ਮੈਂ ਲਿਪਸਟਿਕ ਲੈ ਕੇ ਸੀ। ਇਹ ਵੈਸੇ ਕਲਰ ਮਹਿਰੂਨ ਸੀਗਾ ਅਤੇ ਬਸ ਮੈਨੂੰ ਇੱਕੋ ਹੀ ਕਲਰ ਪਸੰਦ ਆ। ਇਹ ਮੈਂ ਜੱਪ ਵਾਸਤੇ ਸੂਈਆਂ ਲਈਆਂ ਸੀਗੀਆਂ ਅਤੇ ਕਿਉਂਕਿ ਮੈਂ ਵੈਸੇ ਹੀ ਲੈ ਦਿੱਤੀਆਂ ਸੀ, ਵੈਸੇ ਉਹ ਲਾਉਂਦੀ ਲਾਉਂਦੀ ਤਾਂ ਹੈ ਨਹੀਂ ਗੀ। ਵੀਡੀਓ ਚੰਗੀ ਲੱਗੀ ਲਾਈਕ, ਹਾਂਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਹੁਣ ਤੇ ਅਸੀਂ ਵਾਪਸ ਜਾ ਰਹੇ ਸੀਗੇ, ਮਤਲਬ ਕਿ ਘਰ ਨੂੰ ਆ ਰਹੇ ਸੀਗੇ ਸਾਰਾ ਕੁਛ ਲੈ ਕੇ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਪੋਰਟ ਵੀ ਕਰੋ ਪਲੀਜ਼।